ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MK kahaniyan ਵਿੱਚ। ਅੱਜ ਦੀ ਕਹਾਣੀ ਮੁਬਾਇਲ ਖਾ ਗਿਆ ਰਿਸ਼ਤੇਦਾਰੀਆਂ, ਲੇਖਕ ਜਗਜੀਤ ਸਿੰਘ ਡੱਲ। ਕਈ ਮਹੀਨਿਆਂ ਤੋਂ ਮਾਂ ਕਹਿ ਰਹੀ ਸੀ ਕਿ ਪੁੱਤ ਚੱਲ ਤੇਰੀ ਮਾਸੀ ਤੋਂ ਹੋ ਕੇ ਆਈਏ, ਬਹੁਤ ਟਾਈਮ ਹੋ ਗਿਆ ਮਿਲਿਆਂ ਨੂੰ। ਮੈਂ ਵੀ ਕਹਿ ਦੇਣਾ ਮਾਤਾ ਜਾਵਾਂਗੇ ਜਦੋਂ ਫ੍ਰੀ ਹੋਏ। ਕਈ ਮਹੀਨੇ ਬੀਤ ਗਏ ਇਸ ਚੱਕਰ ਵਿੱਚ ਹੀ, ਪਰ ਜਦੋਂ ਕਦੇ ਮਾਸੀ ਦਾ ਫੋਨ ਆਉਣਾ ਤਾਂ ਹਮੇਸ਼ਾ ਸਾਨੂੰ ਫਿਰੋਜ਼ਪੁਰ ਆਉਣ ਨੂੰ ਜ਼ੋਰ ਦੇਣਾ। ਐਤਵਾਰ ਦੀ ਛੁੱਟੀ ਸੀ, ਮੈਂ ਕਿਹਾ ਚੱਲ ਮਾਤਾ ਅੱਜ ਚੱਲਦੇ ਆਂ ਫਿਰੋਜ਼ਪੁਰ, ਮਾਸੀ ਨੂੰ ਤੇ ਨਾਲ ਬੱਚਿਆਂ ਨੂੰ ਮਿਲ ਗਿਲ ਆਉਂਦੇ ਆਂ। ਦਿਲ ਮੇਰਾ ਵੀ ਕਰਦਾ ਸੀ। ਧੱਕਾ ਧੁੱਕਾ ਲਾ ਕੇ ਗੱਡੀ ਸਟਾਰਟ ਕਰਕੇ ਆਪਣੇ ਪਿੰਡ ਡੱਲ ਤੋਂ ਫਿਰੋਜ਼ਪੁਰ ਨੂੰ ਹੋ ਤੁਰੇ। ਰਾਹ ਜਾਂਦਿਆਂ ਬੱਚਿਆਂ ਜੋਗਾ ਨਿੱਕ ਸੁੱਕ ਤੇ ਕੇਲੇ ਵਗੈਰਾ ਖਾਣ ਨੂੰ ਲੈ ਲਏ ਕਿ ਕੋਈ 80-90 ਕਿਲੋਮੀਟਰ ਪੈਂਡਾ ਤੈਅ ਕਰਕੇ ਮਾਸੀ ਦੇ ਦਰਵਾਜ਼ੇ ਤੇ ਪਹੁੰਚ ਗਏ। ਜਾ ਕੇ ਕੋਠੀ ਦੀ ਬੈਲ ਵਜਾਈ। ਪਹਿਲੀ ਬੈਲ ਤੇ ਕੋਈ ਨਹੀਂ ਆਇਆ, ਫਿਰ ਦੂਜੀ ਵਜਾਈ। ਅੰਦਰੋਂ ਮਾਸੀ ਦੀ ਵੱਡੀ ਨੂੰਹ ਆਈ ਤੇ ਗੇਟ ਖੋਲ੍ਹ ਕੇ ਅੰਦਰ ਆਉਣ ਨੂੰ ਕਿਹਾ ਤੇ ਸਾਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਅੰਦਰ ਗਏ ਤਾਂ ਪਹਿਲਾਂ ਪਾਣੀ ਫਿਰ ਚਾਹ ਸਾਡੇ ਅੱਗੇ ਰੱਖ ਦਿੱਤੀ। ਅਸੀਂ ਵੀ ਆਪਣੇ ਵੱਲੋਂ ਖੜੇ ਫਲ ਫਰੂਟ ਉਸੇ ਟੇਬਲ ਤੇ ਰੱਖ ਦਿੱਤੇ। ਮਾਸੀ ਦਾ ਪੁੱਛਿਆ ਕਿ ਕਿਤੇ ਨਜ਼ਰ ਨਹੀਂ ਆ ਰਹੇ, ਤਾਂ ਜਵਾਬ ਮਿਲਿਆ ਦਵਾਈ ਲੈਣ ਗਏ ਬਾਜ਼ਾਰ, ਰਾਤ 7 ਕੁ ਵਜੇ ਆਉਣਗੇ। ਮਾਤਾ ਨੇ ਨੂੰਹ ਤੋਂ ਉਹਨਾਂ ਦੇ ਪੇਕਿਆਂ ਦਾ ਹਾਲ ਚਾਲ ਜਾਣ ਲਿਆ। ਬਸ ਫਿਰ ਅਸੀਂ 3 ਕੁ ਘੰਟੇ ਰੁਕੇ, ਪਰ ਕਿਸੇ ਬੱਚੇ ਨੇ ਸੱਤ ਕੁ ਸੱਤ ਨਹੀਂ ਕੀਤੀ ਸਾਡੇ ਨਾਲ। ਬਸ ਕੋਈ ਕਿਸੇ ਨੁੱਕਰੇ ਮੋਬਾਇਲ ਤੇ ਗੇਮ ਖੇਡ ਰਿਹਾ ਸੀ, ਕੋਈ ਕਿਸੇ। ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਕੋਈ ਸਾਡਾ ਆਇਆ ਆ। ਉਧਰ ਸੁਖਣਾ ਮਾਸੀ ਦੀ ਨੂੰਹ ਵੀ ਆਪਣੇ ਮੋਬਾਇਲ ਤੇ ਐਵੇਂ ਮਗਨ ਸੀ ਜਿਵੇਂ ਇਕੱਲੀ ਬੈਠੀ ਟਾਈਮ ਪਾਸ ਕਰ ਰਹੀ ਹੋਵੇ। ਕਿਸੇ ਪਰਿਵਾਰ ਦੇ ਮੈਂਬਰ ਨੇ ਸਾਡੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਉਧਰ ਸਾਡੇ ਵੱਲੋਂ ਖੜੇ ਮਹਿੰਗੇ ਭਾਅ ਦੇ ਫਰੂਟ ਵੀ ਸਾਨੂੰ ਸਾਹਮਣੇ ਪਏ ਲਾਹਨਤਾਂ ਪਾ ਰਹੇ ਸੀ ਕਿ ਕਿੱਥੇ ਫਸਾ ਦਿੱਤਾ ਸਾਨੂੰ ਤੁਸੀਂ, ਜਿੱਥੇ ਕੋਈ ਤੱਕਦਾ ਵੀ ਨਹੀਂ ਸਾਡੇ ਵੱਲ। ਬਸ ਸਾਰੇ ਆਪੋ ਆਪਣੇ ਮੋਬਾਇਲ ਤੇ ਗੇਮ ਖੇਡ-ਖੇਡ ਕੇ ਖੁਸ਼ ਹੋ ਰਹੇ ਸੀ, ਪਰ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਸੀ। ਅੱਕ ਕੇ ਮੈਂ ਮਾਤਾ ਨੂੰ ਇਸ਼ਾਰਾ ਕੀਤਾ ਕਿ ਤੁਰਦੇ ਬਣੀਏ, ਹੁਣ ਬਹੁਤ ਹੋ ਗਈ ਇੱਜ਼ਤ ਆਪਣੀ। ਤੁਰਨ ਲੱਗੀ ਮਾਤਾ ਨੇ ਫਿਰ ਆਪਣੀ ਜੇਬ ਵਿੱਚੋਂ 4-5 ਸੌ-ਸੌ ਦੇ ਨੋਟ ਕੱਢੇ ਬੱਚਿਆਂ ਨੂੰ ਦੇਣ ਲਈ, ਪਰ ਕਿਸੇ ਵੀ ਧਿਆਨ ਨਹੀਂ ਦਿੱਤਾ ਮਾਤਾ ਤੇ। ਮਾਂ ਨੇ ਉਹ ਵੀ ਫਰੂਟ ਵਾਲੇ ਟੇਬਲ ਤੇ ਰੱਖ ਕੇ ਉੱਪਰ ਗਲਾਸ ਰੱਖ ਦਿੱਤਾ। ਜਾਂਦੀ ਵਾਰ ਦੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਉਧਰ ਨੂੰਹ ਰਾਣੀ ਨੇ ਫਿਰ ਆਪਣਾ ਫਰਜ਼ ਅਦਾ ਕਰਦੀ ਨੇ ਕਿਹਾ ਕਿ ਬੈਠ ਜਾਓ ਮਾਸੀ ਜੀ, ਰੋਟੀ ਬਣਾ ਲੈਂਦੇ ਆ। ਮੈਂ ਕਹਿ ਦਿੱਤਾ ਭਾਬੀ ਜੀ ਅੱਗੇ ਫੂਹ ਜੀ ਹੋਈ ਪਈ ਆ, ਚਾਹ ਪੀ ਕੇ ਫਿਰ ਜਦੋਂ ਆਏ ਫਿਰ ਖਾਵਾਂਗੇ।
ਉਸਨੇ ਦਵਾ ਦਵ ਸਿਆਣੀਆਂ ਨੂੰਹਾਂ ਵਾਲਾ ਫਰਜ਼ ਅਦਾ ਕੀਤਾ, ਪੈਰਾਂ ਨੂੰ ਹੱਥ ਲਗਾ ਕੇ ਫਿਰ ਪਬਜੀ ਗੇਮ ਵੱਲ ਹੋ ਗਈ। ਅਸੀਂ ਵੀ ਇਸ ਪਿਆਰ ਨੂੰ ਵੇਖਦੇ ਤੁਰਦੇ ਬਣੇ ਤੇ ਸਾਰੇ ਰਾਹ ਇਸ ਖਾਤਰਦਾਰੀ ਦੀਆਂ ਤਾਰੀਫਾਂ ਕਰਦੇ ਆਏ। ਮੈਂ ਹੁਣ ਵੀ ਮਾਤਾ ਨੂੰ ਕਹਿ ਦੇਣਾ ਮਜ਼ਾਕ ਨਾਲ ਕਿ ਚੱਲ ਮਾਤਾ, ਮਾਸੀ ਦੀ ਨੂੰਹ ਨੂੰ ਮਿਲ ਆ, ਯਾਦ ਕਰਦੀ ਹੋਣੀ ਤੈਨੂੰ। ਮਾਂ ਕੋਈ ਜਵਾਬ ਨਹੀਂ ਦਿੰਦੀ ਅੱਗੋਂ। ਧੰਨਵਾਦ ਜੀ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।